ਤੁਹਾਨੂੰ ਪਤਾ ਹੈ ਜੀ, ਹੁਣ ਆ ਗਈ ਹੈ ਦੀਵਾਲੀ ਤੇ ਆਪਾਂ ਸਾਰਿਆਂ ਨੇ ਕਰਨੀ ਹੈ ਜੀ ਘਰ ਦੀ ਸਫਾਈ, ਤੇ ਜੀ ਅਸੀਂ ਵੀ ਕਰਨ ਲੱਗੇ ਹਾਂ ਸਫਾਈ। ਮੈਂ ਕਿਹਾ ਜੀ ਚਲੋ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰ ਲਈਏ। ਅੱਜ ਆਪਾਂ ਜੀ ਕਰਾਂਗੇ, ਇੱਕ ਤਾਂ ਆਪਾਂ ਫਰਸ਼ ਸਾਫ਼ ਕਰਾਂਗੇ ਜੀ, ਉਹਦੇ ਬਾਰੇ ਦੱਸਾਂਗੇ ਤੁਹਾਨੂੰ। ਇੱਕ ਆਪਾਂ ਜੀ ਕਾਬੋਰਡ, ਆਪਣਾ ਜਿਹੜਾ ਫਰਨੀਚਰ ਦਾ ਸਮਾਨ ਆ ਸਾਰਾ, ਤੇ ਇਹ ਸਾਫ਼ ਕਰਨ ਬਾਰੇ ਦੱਸਾਂਗੇ ਜੀ, ਵੀ ਇਹਦੇ ਜਿਹੜਾ ਆਪਣਾ ਇਹ ਪੂਰਾ ਚਮਕ ਦੇ ਵਿੱਚ ਆਵੇ ਤੇ ਆਪਣੀ ਮਿੱਟੀ ਜਿਹੜੀ ਡਸਟ ਆ ਜੀ ਸਾਰੀ ਸਾਫ਼ ਹੋ ਜਾਵੇ, ਕਿਉਂਕਿ ਜੀ ਡਸਟ ਬਹੁਤ ਜ਼ਿਆਦਾ ਪੈ ਜਾਂਦੀ ਆ ਉੱਪਰ, ਤਾਂ ਕਰਕੇ ਆਪਾਂ ਜੀ ਤੁਹਾਨੂੰ ਦੱਸਾਂਗੇ। ਇਹ ਜੀ ਆਪਾਂ ਲੈ ਲੈਣਾ ਇੱਕ ਤਾਰਪੀਨ ਦਾ ਤੇਲ। ਇਹਨੂੰ ਤਾਰਪੀਨ ਦਾ ਤੇਲ ਵੀ ਕਹਿ ਦਿੰਦੇ ਆ ਤੇ ਜੀ ਇਹਨੂੰ ਥਿਨਰ ਵੀ ਕਹਿ ਦਿੰਦੇ ਆ। ਇਹ ਜੀ ਰੰਗ ਦੇ ਵਿੱਚ ਪਾ ਕੇ ਤੇ ਇਹ ਰੰਗ ਦੇ ਵਿੱਚ ਪਾਉਣ ਵਾਲਾ ਹੁੰਦਾ ਹੈ। ਬਾਕੀ ਜੀ ਇਹ ਆਪਣਾ ਜਦੋਂ ਕਿਤੇ ਹੋਰ ਲਾਉਣੇ ਆ ਉਦੋਂ ਵੀ ਇਹ ਮਤਲਬ ਆਪਣੇ ਜਿਵੇਂ ਨੇਲ ਪੇਂਟ ਲੱਗੀ ਹੁੰਦੀ ਆ, ਆਪਾਂ ਥਿਨਰ ਨਾਲ ਨੇਲ ਪੇਂਟ ਲਾ ਦਿੰਦੇ ਹਾਂ, ਉਹਦੇ ਨਾਲ ਜੀ ਇਹ ਗੰਦਗੀ ਜਿਹੜੀ ਆ ਇਹ ਸਾਫ਼ ਕਰਦਾ ਜੀ ਸਾਰੀ। ਇਹ ਆਪਾਂ ਜੀ ਥਿਨਰ ਲਵਾਂਗੇ ਤੇ ਇੱਕ ਆਪਾਂ ਜੀ ਲਵਾਂਗੇ ਮਸ਼ੀਨ ਦਾ ਤੇਲ। ਇਹ ਮਸ਼ੀਨ ਦਾ ਤੇਲ ਲਵਾਂਗੇ ਜੀ। ਇਹ ਮਸ਼ੀਨ ਨੂੰ ਦੇਖੋ, ਜਦੋਂ ਆਪਾਂ ਮਸ਼ੀਨ ਨੂੰ ਦਿੰਦੇ ਆ ਤੇਲ ਤੇ ਮਸ਼ੀਨ ਬਿਲਕੁਲ ਸਾਫ਼ ਹੋ ਜਾਂਦੀ ਆ, ਹਨਾ, ਉਵੇਂ ਹੀ ਇਹ ਆਪਣੇ ਜਿਹੜੇ ਹੈਗਾ ਸਾਰਾ ਫਰਨੀਚਰ ਤੇ ਉਹਨੂੰ ਇਹ ਸਾਫ਼ ਕਰੂਗਾ ਜੀ। ਤੇ ਇੱਕ ਆਪਾਂ ਜੀ ਇਹਦੇ ਵਿੱਚ ਪਾਵਾਂਗੇ ਨਿੰਬੂ। ਇਹ ਨਿੰਬੂ ਨਿਚੋੜ ਕੇ ਆਪਾਂ ਇੱਕ ਪਾਵਾਂਗੇ। ਇਹਦੇ ਨਾਲ ਕੀ ਆ ਜੀ, ਇਹਦੇ ਨਾਲ ਵੀ ਜਿਹੜਾ ਆਪਾਂ ਤੋਂ ਵੀ ਜੰਗਾਲ ਜਾਂ ਕੋਈ ਹੋਰ ਚੀਜ਼ ਲੱਗੀ ਹੁੰਦੀ ਪੱਟੀ ਨਹੀਂ ਜਾਂਦੀ, ਉਹ ਨਿੰਬੂ ਦੇ ਰਸ ਨਾਲ ਕੀ ਆ ਮਿੰਟ 'ਚ ਪੱਟੀ ਜਾਣੀ ਆ ਤੇ ਸਫਾਈ ਆਪਣੀ ਇੱਕ ਵਧੀਆ ਤਰੀਕੇ ਦੇ ਨਾਲ ਹੋ ਜਾਣੀ ਹੈ। ਤੇ ਇਹਨਾਂ ਵਾਸਤੇ ਜੀ ਆਪਾਂ ਇੱਕ ਲਵਾਂਗੇ ਜਰਾਬ ਜਰਾਬ ਤੇ ਜਿਹੜੀ ਆਪਣੇ ਜੀ ਕੰਮ ਨਹੀਂ ਹੈਗੀ, ਆਪਾਂ ਇਹਦੇ ਨਾਲ ਕਰਾਂਗੇ ਸਾਫ਼। ਤੇ ਉਸ ਤੋਂ ਬਾਅਦ ਜੀ ਆਪਾਂ ਇੱਕ ਲਵਾਂਗੇ ਫੋਮ। ਇਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਆਪਾਂ ਕਿੱਥੇ ਵਰਤੋਂ ਕਰਨੀ ਆ ਇਹਦੀ। ਇਹ ਆਪਾਂ ਫੋਮ ਲੈ ਲੈਣੀ, ਇਹ ਬਾਜ਼ਾਰ ਦੇ ਵਿੱਚੋਂ ਜੀ ਬੜੀ ਆਸਾਨੀ ਦੇ ਨਾਲ ਮਿਲ ਜਾਂਦੀ ਹੈ, ਜਿੱਥੋਂ ਵੀ ਮਰਜ਼ੀ ਤੁਸੀਂ ਜਿਹੜੀ ਮਰਜ਼ੀ ਦੁਕਾਨ ਤੋਂ ਲੈ ਲਓ, ਇਹ ਆ ਤੁਹਾਨੂੰ ਮਿਲ ਜੂਗੀ। ਹਾਂਜੀ, ਇੱਕ ਆਪਾਂ ਇਹ ਬੁਰਸ਼ ਲੈ ਲੈਣਾ। ਇਹ ਬੁਰਸ਼ ਨਾਲ ਆਪਾਂ ਪਹਿਲਾਂ ਸਾਰੇ ਦਰਵਾਜ਼ੇ, ਕਾਬੜ ਸਭ ਕੁਛ ਆਪਾਂ ਇਹ ਬੁਰਸ਼ ਨਾਲ ਝਾੜ ਦੇਣਾ ਤੇ ਸਾਫ਼ ਕਰ ਲੈਣਾ। ਉਸ ਤੋਂ ਬਾਅਦ ਵਿੱਚ ਆਪਾਂ ਇਹ ਜਿਹੜਾ ਮਟੀਰੀਅਲ ਬਣਾਵਾਂਗੇ ਇਹਦੇ ਨਾਲ ਸਾਫ਼ ਕਰਨਾ। ਫਿਰ ਆਪਾਂ ਜੀ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਇਹਦੀ ਜਿਹੜੀ ਚਿਕਨਾਈ ਜੀ ਮਾੜੀ ਮਾੜੀ ਬਣ ਜਾਂਦੀ ਆ, ਉਹ ਆਪਾਂ ਕਿਹਦੇ ਨਾਲ ਸਾਫ਼ ਕਰਨੀ ਆ। ਹਾਂਜੀ, ਹੁਣ ਆਪਾਂ ਕਰਦੇ ਹਾਂ ਇਹ ਤਿਆਰ ਜੀ। ਜਿੰਨਾ ਕਿ ਤੁਹਾਡਾ ਫਰਨੀਚਰ ਦਾ ਸਮਾਨ ਆ ਓਨਾ ਕੁ ਤੁਸੀਂ ਤਿਆਰ ਕਰਨਾ ਹੈ ਤੇ ਜ਼ਿਆਦਾ ਨਹੀਂ ਕਰਨਾ। ਆਪਾਂ ਕਾਬੋਰਡ ਸਾਫ਼ ਕਰਨੀ ਹੈ। ਕਾਬੋਰਡ ਸਾਫ਼ ਕਰਨ ਵਾਸਤੇ ਜੀ ਆਪਾਂ ਪਹਿਲਾਂ ਦੇਖੋ ਜੀ ਆਪਾਂ ਇੰਨਾ ਕੁ ਪਾ ਲਾਂਗੇ ਇਹ ਤੇਲ। ਸਰ੍ਹੋਂ ਦਾ ਤੇਲ ਨਹੀਂ ਇਹਦੇ ਵਿੱਚ ਪਾਉਣਾ ਆਪਾਂ। ਸਰ੍ਹੋਂ ਦੇ ਤੇਲ ਦੇ ਵਿੱਚ ਕੀ ਹੈ, ਚਿਕਨਾਈ ਜ਼ਿਆਦਾ ਹੁੰਦੀ ਆ, ਉਹਦੇ ਨਾਲ ਕੀ ਹੈ ਜੀ ਫਿਰ ਦਰਵਾਜ਼ੇ ਕੇਰਾਂ ਤਾਂ ਚਮਕ ਜਾਂਦੇ ਆ, ਉਸ ਤੋਂ ਬਾਅਦ ਜਿਹੜੀ ਡਸਟ ਪੈਂਦੀ ਹੈ ਨਾ ਉਹ ਜੀ ਚੱਕੀ ਨਹੀਂ ਜਾਂਦੀ ਉਹਦੇ ਉੱਤੋਂ। ਫਿਰ ਇਸ ਤਰ੍ਹਾਂ ਆਪਾਂ ਜੀ ਮਸ਼ੀਨ ਦਾ ਤੇਲ ਪਾ ਲਾਂਗੇ ਥੋੜ੍ਹਾ ਜਿਹਾ ਇਹਦੇ ਵਿੱਚ। ਤੇ ਇੱਕ ਆਪਾਂ ਜੀ ਇਹਦੇ ਵਿੱਚ ਇਹ ਨਿੰਬੂ ਜਿਹੜਾ ਦੱਸਿਆ ਤੁਹਾਨੂੰ, ਇਹ ਨਿਚੋੜ ਲਾਂਗੇ। ਇਹ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਐਂ ਨਿਚੋੜ ਲਾਂਗੇ ਆਪਾਂ ਨਿੰਬੂ ਇਹਦੇ ਵਿੱਚ ਇਸ ਤਰ੍ਹਾਂ। ਇਹ ਨਿੰਬੂ ਹੈ ਜਿਹੜਾ, ਇਹ ਆਪਾਂ ਨਿਚੋੜ ਲਿਆ ਜੀ। ਤੇ ਹੁਣ ਆਪਾਂ ਜੀ ਪਹਿਲਾਂ ਇਸ ਤਰ੍ਹਾਂ ਇਹਨੂੰ ਸਾਫ਼ ਕਰ ਲਾਂਗੇ ਕਾਬੂ ਨੂੰ ਚੰਗੀ ਤਰ੍ਹਾਂ। ਇਹ ਡਸਟ ਆ ਦੇਖੋ, ਦੇਖੋ ਕਿੰਨੀ ਡਸਟ ਹੈ।
ਹੁਣ ਆਪਾਂ ਜੀ ਕੀ ਕਰਨਾ ਹੈਗਾ, ਆਪਾਂ ਪੁਰਾਣੀ ਜਰਾਬ ਲੈ ਲੈਣੀ ਆ, ਉਹਨੂੰ ਆਪਾਂ ਇਸ ਤਰ੍ਹਾਂ ਜੀ ਇਸ ਤਰ੍ਹਾਂ ਆਪਾਂ ਚੜ੍ਹਾ ਲੈਣਾ ਹੱਥ ਦੇ ਉੱਪਰ। ਆਹ ਦੇਖੋ ਜੀ, ਫਿਰ ਆਪਾਂ ਜੀ ਇਹਨੂੰ ਇਸ ਤਰ੍ਹਾਂ ਡਿੱਪ ਕਰ ਦੇਣਾ। ਡਿੱਪ ਕਰਕੇ ਫਿਰ ਆਪਾਂ ਜੀ ਇਸ ਤਰ੍ਹਾਂ ਕਰ ਕਰਕੇ ਇਹਨੂੰ ਆਪਾਂ ਪੂਰੇ ਹੱਥ ਤੱਕ ਜਿੰਨੀ ਆਪਣੀ ਚੜ੍ਹੀ ਵੀ ਜਰਾਬ ਸਾਰੀ ਨੂੰ ਆਪਾਂ ਇਸ ਤਰ੍ਹਾਂ ਸਾਰਾ ਗਿੱਲਾ ਕਰ ਲੈਣਾ। ਇਸ ਤਰ੍ਹਾਂ ਹੋ ਗਿਆ ਜੀ। ਬਾਅਦ ਜੀ ਇਸ ਤਰ੍ਹਾਂ ਕਰ ਲੈਣਾ। ਆਹ ਦੇਖੋ ਜੀ, ਆਹ ਦੇਖੋ ਤੁਹਾਡੇ ਸਾਹਮਣੇ ਜੀ ਕਿੰਨੀ ਸਫਾਈ ਦੇ ਨਾਲ, ਦੇਖੋ ਕਿੰਨਾ ਚਮਕ ਚਮਕ ਕੇ ਕਿੰਨਾ ਉੱਠ ਖੜਿਆ ਇਹ। ਦੇਖੋ ਜੀ ਆਪਣਾ ਕਪਬੋਰਡ, ਦੇਖੋ ਕਿੰਨੀ ਸਫਾਈ ਹੋ ਗਈ ਹੈ। ਇਸ ਤਰ੍ਹਾਂ ਦੀ ਆਪਾਂ ਇਹ ਸਫਾਈ ਕਰਨੀ ਹੈ ਸਾਰੇ ਫਰਨੀਚਰ ਦੇ ਸਮਾਨ ਦੀ, ਇਸ ਤਰ੍ਹਾਂ ਦੀ। ਆਹ ਦੇਖੋ, ਇਹਦੇ ਨਾਲ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਸਫਾਈ ਹੋ ਜਾਂਦੀ ਹੈ ਜੀ। ਹਾਂਜੀ, ਇਹਦੇ ਨਾਲ ਪਤਾ ਕੀ ਹੈ ਜੀ, ਇਹਦੇ ਨਾਲ ਕੀ ਹੈ ਤੇ ਜਦੋਂ ਆਪਾਂ ਝਾੜੂ ਲਾਉਂਦੇ ਹਾਂ ਤਾਂ ਜੇ ਸਰ੍ਹੋਂ ਦਾ ਤੇਲ ਵਿੱਚ ਪਾਇਆ ਹੋਊਗਾ ਤਾਂ ਸਰ੍ਹੋਂ ਦੇ ਆਪਣੀ ਜਦੋਂ ਆਪਾਂ ਝਾੜੂ ਲਾਉਂਦੇ ਡਸਟ ਤਾਂ ਉੱਡਣੀ ਉੱਡਣੀ ਹੁੰਦੀ ਹੈ ਤੇ ਉਹ ਉੱਡ ਕੇ ਜੀ ਇਹਦੇ ਉੱਪਰ ਜੰਮ ਜਾਂਦੀ ਹੈ। ਫਿਰ ਆਪਾਂ ਉਸ ਤੋਂ ਬਾਅਦ 'ਚ ਕੱਪੜਾ ਮਾਰਦੇ ਹਾਂ ਤਾਂ ਉਹ ਕੱਪੜੇ ਨਾਲ ਵੀ ਲਹਿੰਦੀ ਨਹੀਂ ਡਸਟ ਇੰਨੀ, ਯਾਨੀ ਕਿ ਚਿਪਕ ਜਾਂਦੀ ਹੈ ਨਾਲ, ਤੇ ਇਹਦੇ ਨਾਲ ਚਿਪਕਦੀ ਨਹੀਂ। ਇਹ ਤਿੰਨੇ ਚੀਜ਼ਾਂ ਪਾਉਣ ਨਾਲ ਚਿਪਕਦੀ ਨਹੀਂ ਡਸਟ। ਤੇ ਇਸ ਤਰ੍ਹਾਂ ਜੀ ਆਪਾਂ ਇਹ ਕਪਬੋਰਡ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਜੀ ਐਂ ਸਾਰਾ ਇਸ ਤਰ੍ਹਾਂ। ਇਹਦੇ ਵਿੱਚ ਵੀ ਥੋੜ੍ਹੀ ਹੈਗੀ ਆ ਜੀ ਚਿਕਨਾਈ, ਪਰ ਓਨੀ ਨਹੀਂ ਹੈਗੀ ਜਿੰਨੀ ਸਰ੍ਹੋਂ ਦੇ ਤੇਲ ਦੇ ਵਿੱਚ ਹੁੰਦੀ ਹੈ। ਸਰ੍ਹੋਂ ਦੇ ਤੇਲ ਵਿੱਚ ਜ਼ਿਆਦਾ ਹੁੰਦੀ ਹੈ। ਆਹ ਦੇਖੋ ਜੀ, ਨਿੰਬੂ ਪਾਇਆ ਸੀ ਨਾ ਵਿੱਚ, ਤੇ ਆ ਜਿੱਥੇ ਦਾਗ ਆ ਉੱਥੇ ਇੱਕ ਵਾਰੀ ਆਪਾਂ ਇਸ ਤਰ੍ਹਾਂ ਹੱਥ ਲੈ ਜਾਣਾ ਤੇ ਆਪਾਂ ਇੱਧਰੋਂ ਕਰ ਲੈਣੀ ਹੈ, ਮੁੜ ਕੇ ਉਸ ਤੋਂ ਬਾਅਦ ਚ ਆਪਾਂ ਫਿਰ ਆ ਜਾਣਾ। ਤੇ ਦੇਖੋ ਜੀ ਇਸ ਤਰ੍ਹਾਂ ਮਿੰਟੋ ਮਿੰਟ ਹੀ ਉਹ ਦਾਗ ਪੱਟਿਆ ਜਾਂਦਾ ਨਿੰਬੂ ਪਾਇਆ ਕਰਕੇ। ਇਸ ਤਰ੍ਹਾਂ ਦੇਖੋ ਕਿੰਨਾ ਸੋਹਣਾ ਆਪਣਾ ਕਪਬੋਰਡ ਬਣ ਗਿਆ। ਤੇ ਹੁਣ ਆਪਾਂ ਜੀ ਜਿਹੜੀ ਇਹ ਫੋਮ ਲਈ ਸੀਗੀ, ਇਹ ਵਾਲੀ ਜਿਹੜੀ ਫੋਮ ਆ, ਇਹਦੇ ਨਾਲ ਜੀ ਆਪਾਂ ਨਾ ਉੱਪਰ ਇਸ ਤਰ੍ਹਾਂ ਰੱਖ ਕੇ ਤੇ ਜ਼ੋਰ ਜ਼ੋਰ ਦੀ ਇਸ ਤਰ੍ਹਾਂ ਕਰਦੇ ਹਾਂ। ਆਹ ਦੇਖੋ, ਜਿਹੜੀ ਇਹਦੇ ਵਿੱਚ ਮਾੜੀ ਮੋਟੀ ਚਿਕਨਾਈ ਹੈ ਨਾ, ਉਹ ਸਾਰੀ ਚੱਕੀ ਜਾਣੀ ਹੈ ਤੇ ਆਪਣਾ ਜਿਹੜਾ ਹੈਗਾ ਕਪਬੋਰਡ ਉਹ ਇਸ ਤੋਂ ਵੀ ਜ਼ਿਆਦਾ ਸਾਫ਼ ਤੇ ਚਮਕ ਦੇ ਵਿੱਚ ਆ ਜਾਣਾ। ਆਹ ਦੇਖੋ, ਆਹ ਦੇਖੋ ਜੀ, ਜਿਹੜੀ ਚਿਕਨਾਈ ਉਹ ਸਾਰੀ ਇਹਦੇ ਅੰਦਰ ਚਲੀ ਜਾਣੀ ਹੈ। ਇਹਨੇ ਸਾਰੀ ਚਿਕਨਾਈ ਚੂਸ ਲੈਣੀ ਹੈ ਜਿੰਨੀ ਵੀ ਹੈਗੀ ਮਾੜੀ ਮੋਟੀ ਵਿੱਚ ਇਹਦੇ। ਦੇਖੋ, ਹਾਂਜੀ, ਆਹ ਦੇਖੋ ਤੁਸੀਂ ਆਪ ਹੀ ਦੇਖ ਸਕਦੇ ਹੋ ਜੀ, ਜਿਹੜਾ ਕਪਬੋਰਡ ਆਪਾਂ ਸਾਫ਼ ਕੀਤਾ ਜੀ, ਦੇਖੋ ਕਿੰਨੀ ਆਪਣੀ ਸ਼ਾਈਨਿੰਗ ਦੇ ਵਿੱਚ ਆ ਗਿਆ ਜੀ। ਇਹ ਦੇਖੋ ਕਿੰਨਾ ਗੰਦਾ ਲੱਗਦਾ ਹੈਗਾ। ਹਾਂਜੀ, ਆਪਾਂ ਇਹ ਵੀ ਹੁਣ ਕਪਬੋਰਡ ਇਸੇ ਤਰ੍ਹਾਂ ਹੀ ਸਾਫ਼ ਕਰਾਂਗੇ ਤੇ ਸਾਰਾ ਆਪਣਾ ਫਰਨੀਚਰ ਦਾ ਸਮਾਨ ਆ ਜਿਹੜਾ ਉਹ ਆਪਾਂ ਜੀ ਇਸੇ ਤਰੀਕੇ ਦੇ ਨਾਲ ਸਾਫ਼ ਕਰਾਂਗੇ ਜੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਸਾਫ਼ ਕਰਕੇ ਦੇਖਿਓ ਜੀ, ਤੁਹਾਡਾ ਫਰਨੀਚਰ ਦਾ ਸਮਾਨ ਵੀ ਸਾਰਾ ਜੀ ਇਸ ਤਰ੍ਹਾਂ ਚਮਕਣ ਲੱਗ ਜਾਣਾ। ਹੁਣ ਆਪਾਂ ਆ ਗਏ ਇਸ ਦਰਵਾਜ਼ੇ ਤੇ। ਆਹ ਦੇਖੋ ਜੀ ਕਿੰਨੀ ਡਸਟ ਹੈ, ਦੇਖੋ। ਇਹ ਜੀ ਆਪਾਂ ਪਹਿਲਾਂ ਇਸ ਤਰ੍ਹਾਂ ਬੁਰਸ਼ ਨਾਲ ਸਾਫ਼ ਕਰ ਲੈਣਾ ਚੰਗੀ ਤਰ੍ਹਾਂ। ਆਹ ਦੇਖੋ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਇਸ ਤਰ੍ਹਾਂ ਫਿਰ ਆਪਾਂ ਇਹਦੇ ਉੱਪਰ ਜਰਾਬ ਨਾਲ ਕਰਨਾ। ਇਹਨੂੰ ਵੀ ਆਪਾਂ ਡਿੱਪ ਕਰ ਲੈਣਾ ਹੱਥ ਤੇ ਚੜਾ ਕੇ ਜਰਾਬ, ਇਸ ਤਰ੍ਹਾਂ ਕਰ ਲੈਣਾ। ਫਿਰ ਆਪਾਂ ਸਾਰੀ ਜਰਾਬ ਨੂੰ, ਆਹ ਦੇਖੋ ਜੀ, ਇਹ ਬਹੁਤ ਸੌਖਾ ਤਰੀਕਾ ਹੈ ਜੀ ਇਸ ਤਰ੍ਹਾਂ ਦਰਵਾਜ਼ੇ, ਬਾਰੀਆਂ, ਖਿੜਕੀਆਂ ਸਾਫ਼ ਕਰਨ ਦਾ। ਇਸ ਤਰ੍ਹਾਂ ਜੀ ਮਿੰਟੋ ਮਿੰਟ ਹੀ ਕੰਮ ਹੋ ਜਾਂਦਾ ਹੈ। ਆ ਦੇਖੋ ਜੀ, ਇਹ ਵਾਈਟ ਹੈ ਨਾ, ਵਾਈਟ ਦੇ ਉੱਪਰ ਦਾਗ ਆ ਜਿਹੜੇ ਉਹ ਜਲਦੀ ਲੱਗਦੇ ਆ ਤੇ ਲਾਹੁਣੇ ਔਖੇ ਹੋ ਜਾਂਦੇ ਆ। ਤਾਂ ਕਰਕੇ ਜੀ ਆਪਾਂ ਵਿੱਚ ਨਿੰਬੂ ਨਿਚੋੜਿਆ ਜੀ ਇੱਕ, ਨਿੰਬੂ ਦੇ ਨਾਲ ਹੀ ਦਾਗ ਜਲਦੀ ਲਹਿ ਜਾਂਦੇ ਆ। ਆ ਦੇਖੋ ਜੀ, ਸਾਰੇ ਦਾਗ ਲਹਿ ਗਏ ਨਾ ਨਿੰਬੂ ਦੇ ਨਾਲ। ਹਾਂਜੀ, ਹੁਣ ਆਪਾਂ ਇਹਦੇ ਉੱਪਰ ਵੀ ਇਸ ਤਰ੍ਹਾਂ ਹੀ ਇਹਨੂੰ ਆਪਾਂ ਪੂਰੇ ਸਾਰੇ ਜ਼ੋਰ ਦੇ ਨਾਲ ਕਰਨਾ ਜੀ ਇਸ ਤਰ੍ਹਾਂ ਹੀ। ਜਦੋਂ ਆਪਾਂ ਇਹ ਜ਼ੋਰ ਦੇ ਨਾਲ ਕਰਾਂਗੇ ਨਾ, ਫਿਰ ਇਹ ਸਾਰਾ ਤੇਲ ਜਿਹਾ ਜਿਹੜਾ ਉਹ ਚੂਸ ਲੂਗਾ ਵਿੱਚ ਆਪਣੇ, ਇਹਦੇ ਵਿੱਚ ਸਮਾਇਆ ਜਾਊਗਾ ਇਸ ਤਰ੍ਹਾਂ। ਜਿੱਥੇ ਵਾਈਟ ਆ ਗਿਆ ਉੱਥੇ ਆਪਾਂ ਜੀ ਇਹਨੂੰ ਹੋਰ ਲੈ ਲੈਣਾ, ਇਹ ਗੰਦਾ ਨਹੀਂ ਆਪਾਂ ਲਾਉਣਾ ਇੱਥੇ, ਜਾਂ ਆਪਾਂ ਦੂਸਰਾ ਪਾਸਾ ਕਰਨਾ। ਆ ਦੇਖੋ, ਦੇਖੋ ਜੀ ਕਿੰਨਾ ਆਪਣਾ ਸੋਹਣਾ ਦਰਵਾਜ਼ਾ ਬਣ ਗਿਆ ਜੀ। ਇਸ ਤਰ੍ਹਾਂ ਹੀ ਤੁਸੀਂ ਵੀ ਦੀਵਾਲੀ ਦੀਆਂ ਸਫਾਈਆਂ ਮੇਰੇ ਮੈਥਡ ਦੇ ਅਨੁਸਾਰ, ਮੇਰੇ ਤਰੀਕੇ ਦੇ ਅਨੁਸਾਰ ਆਪਣਾ ਫਰਨੀਚਰ ਚਮਕਾਓ ਜੀ। ਹਾਂਜੀ, ਹੁਣ ਆਪਾਂ ਕਰਦੇ ਹਾਂ ਜੀ ਫਰਸ਼ ਸਾਫ਼। ਆਪਾਂ ਜੀ ਫਰਸ਼ ਬਾਰੇ ਤੁਹਾਨੂੰ ਦੱਸਦੇ ਹਾਂ ਵੀ ਫਰਸ਼ ਨੂੰ ਕਿਵੇਂ ਚਮਕਾਇਆ ਜਾਂਦਾ ਹੈ ਜੀ। ਫਰਸ਼ ਵਾਸਤੇ ਵੀ ਬਸ ਜੀ ਸੇਮ ਹੀ ਆ, ਬਸ ਆਪਾਂ ਇੱਕ ਇਹਦੇ ਵਿੱਚ ਮਸ਼ੀਨ ਦਾ ਤੇਲ ਨਹੀਂ ਪਾਉਣਾ, ਇਕੱਲਾ ਮਸ਼ੀਨ ਦਾ ਤੇਲ ਨਹੀਂ ਪਾਉਣਾ, ਬਾਕੀ ਆਪਾਂ ਇਹ ਥਿਨਰ ਪਾਵਾਂਗੇ, ਇਹ ਥਿਨਰ ਪਾਵਾਂਗੇ ਤੇ ਇਹਦੇ ਵਿੱਚ ਬਸ ਇੱਕ ਨਿੰਬੂ ਪਾਵਾਂਗੇ। ਜਿਹੜਾ ਇਹ ਵਾਲਾ ਸਮ ਆਪਣਾ ਬਣਿਆ ਮਟੀਰੀਅਲ, ਇਹ ਸਿਰਫ ਫਰਨੀਚਰ ਦੇ ਸਮਾਨ ਤੇ ਹੀ ਵਰਤਾਂਗੇ। ਤੇ ਆਪਾਂ ਜੀ ਫਰਸ਼ ਵਾਸਤੇ ਹੁਣ ਹੋਰ ਬਣਾਉਣੇ ਆ, ਸਿਰਫ ਥਿਨਰ ਤੇ ਨਿੰਬੂ ਪਾਉਣਾ। ਇਹਦੇ ਵਿੱਚ ਆਪਾਂ ਪਾਵਾਂਗੇ ਥਿਨਰ। ਇਹ ਵੀ ਜੀ ਤੁਸੀਂ ਆਪਣੀ ਫਰਸ਼ ਦੇ ਮੁਤਾਬਕ ਹੀ ਪਾਉਣਾ। ਆਪਾਂ ਇਹ ਥੋੜ੍ਹਾ ਥੋੜ੍ਹਾ ਲਾ ਕੇ ਤੇ ਆਪਾਂ ਫਰਸ਼ ਦੇ ਉੱਪਰ ਜਿਹੜੇ ਦਾਗ ਲੱਗੇ ਆ ਉਹ ਸਾਰੇ ਆਪਾਂ ਇਹਦੇ ਨਾਲ ਮਿਟਾਉਣੇ ਆ। ਉਸ ਤੋਂ ਬਾਅਦ ਵਿੱਚ ਆਪਾਂ ਜੀ ਉੱਪਰ ਇਹਦੇ ਪੋਚਾ ਉਸੇ ਤਰ੍ਹਾਂ ਹੀ ਲਾਉਣਾ ਜਿਵੇਂ ਆਪਾਂ ਫਰਨੈਲ ਦਾ ਲਾਉਣੇ ਆ, ਵਿੱਚ ਫਰਨੈਲ ਪਾ ਕੇ, ਹੈ ਨਾ। ਦੇਖੋ ਜੀ, ਇਹ ਆਪਣਾ ਬਣ ਗਿਆ ਫਰਸ਼ ਵਾਸਤੇ ਮਟੀਰੀਅਲ। ਤੇ ਇਹ ਜੀ ਆਪਾਂ ਜਿਹੜੀ ਜਰਾਬ ਹੈ ਇਹ ਵੀ ਆਪਾਂ ਹੋਰ ਲਵਾਂਗੇ, ਕਿਉਂਕਿ ਇਹਦੇ ਵਿੱਚ ਮਸ਼ੀਨ ਦਾ ਤੇਲ ਪਾਇਆ ਹੋਇਆ ਹੈ। ਤੇ ਆਪਾਂ ਜੀ ਹੁਣ ਨਵੀਂ ਜਰਾਬ ਲਵਾਂਗੇ ਹੋਰ। ਹਾਂਜੀ, ਆ ਜਾਓ, ਆਪਾਂ ਤੁਹਾਨੂੰ ਹੁਣ ਫਰਸ਼ ਚਮਕਾ ਕੇ ਦਿਖਾਉਂਦੇ ਆ।
ਆ ਦੇਖੋ ਜੀ, ਹੁਣ ਆਪਾਂ ਤੁਹਾਨੂੰ ਫਰਸ਼ ਚਮਕਾ ਕੇ ਦਿਖਾਉਣੇ ਆ ਇੱਕ ਸਿਰਫ ਨਿੰਬੂ ਨਾਲ। ਆ ਦੇਖੋ ਜੀ, ਇਹ ਜਿਹੜੇ ਆਪਣੇ ਦਾਗ ਆਪਾਂ ਪੋਚਾ ਤਾਂ ਲਾਉਣੇ ਆ, ਇਸ ਤਰ੍ਹਾਂ ਦਾਗ ਆਪਣੇ ਲੱਗ ਜਾਂਦੇ ਆ। ਜਿਵੇਂ ਬੱਚੇ ਕੋਈ ਸਬਜ਼ੀ ਸੁਬਜ਼ੀ ਡੋਲ੍ਹ ਦਿੰਦੇ ਜਾਂ ਕੋਈ ਹੋਰ ਚੀਜ਼ ਡੋਲ੍ਹ ਦਿੰਦੇ ਹਨਾ, ਉਹ ਮੁੜ ਕੇ ਦਾਗ ਨਾ ਐ ਆਪਣੇ ਜਾਂਦੇ ਨਹੀਂਗੇ। ਉਹ ਪਾਣੀ ਦਾ ਪੋਚਾ ਜੋ ਲਾਉਣੇ ਆ, ਉਹਦੇ ਨਾਲ ਵੀ ਜਾਂਦੇ ਨਹੀਂ ਇਹ। ਬੱਚੇ ਚਾਹ ਪਾਣੀ ਡੋਲ੍ਹ ਦਿੰਦੇ ਆ ਨਾ ਜੀ, ਉਸ ਤੋਂ ਬਾਅਦ ਚ ਇਹ ਕਲਰਡ ਦਾਗ ਬਣ ਜਾਂਦੇ ਆ ਤੇ ਉਹਦੇ ਨਾਲ ਜੀ ਕੀ ਆ, ਆਪਣੇ ਇਹ ਪੋਚਾ ਲਾਉਣੇ ਉਹਦੇ ਨਾਲ ਵੀ ਨਹੀਂ ਲਹਿੰਦੇ। ਤੇ ਫਿਰ ਆਪਾਂ ਜੀ ਇਹ ਤੁਹਾਨੂੰ ਦੱਸਦੇ ਆ ਵੀ ਇਹ ਇਸ ਤਰ੍ਹਾਂ ਲਹਿ ਜਾਣਗੇ। ਆ ਦੇਖੋ ਜੀ, ਆਪਾਂ ਜਰਾਬ ਫੇਰ ਚੜਾ ਲਈ ਆ ਹੱਥ ਦੇ ਉੱਪਰ, ਇਸ ਤਰ੍ਹਾਂ ਜਰਾਬ ਨੂੰ ਇਸ ਤਰ੍ਹਾਂ ਕਰ ਲੈਣਾ। ਆ ਦੇਖੋ ਜੀ, ਆ ਦੇਖੋ ਜੀ, ਬਿਲਕੁਲ ਸਾਫ਼ ਹੋ ਗਿਆ ਨਾ। ਆ ਦੇਖੋ ਜੀ, ਇੱਧਰ ਦੇਖੋ ਜੀ, ਇਹ ਆਪਾਂ ਫੇਰ ਗਿੱਲਾ ਕਰਨਾ। ਇਹ ਸਾਰਾ ਜੀ ਨਿੰਬੂ ਦੇ ਕਰਕੇ ਹੀ ਆ, ਨਿੰਬੂ ਦੇ ਨਾਲ ਹੀ ਦਾਗ ਲਹਿਣੇ ਆ, ਉਂਝ ਨਹੀਂ ਜੀ ਇਹ ਲਹਿਣੇ, ਜਿਹੜੇ ਕਲਰ ਦੇ ਦਾਗ ਬਣ ਜਾਂਦੇ ਆ। ਇਹ ਥੋੜਾ ਆਪਾਂ ਪਹਿਲਾਂ ਹੱਥ ਇਸ ਤਰ੍ਹਾਂ ਲਾ ਦੇਣਾ, ਮੁੜ ਕੇ ਆਪਾਂ ਜੀ ਫੇਰ ਇੱਧਰ ਨੂੰ ਆ ਜਾਣਾ। ਆ ਦੇਖੋ ਜੀ, ਆਪਾਂ ਜਿੱਥੇ ਦਾਗ ਲੱਗੇ ਉੱਥੇ ਆਪਾਂ ਇੱਕ ਵਾਰੀ ਐਂ ਕਰਕੇ ਹੱਥ ਲੈ ਜਾਣਾ ਹੈ, ਕਿਉਂਕਿ ਉੱਥੇ ਆਪਣੇ ਇਹ ਜਿਹੜਾ ਆਪਾਂ ਬਣਾਇਆ ਏ ਮਟੀਰੀਅਲ, ਇਹ ਆਪਣਾ ਉੱਥੇ ਲੱਗ ਜੂਗਾ ਜੀ। ਤੇ ਮੁੜ ਕੇ ਉਸ ਤੋਂ ਬਾਅਦ ਆਪਾਂ ਹੋਰ ਹਲਕੇ ਹਲਕੇ ਦਾਗ ਸਾਫ਼ ਕਰ ਦਾਂਗੇ। ਇੱਥੋਂ ਜੀ ਆਪਣਾ ਲਹਿੰਦਾ ਨਹੀਂ ਸੀਗਾ, ਦੇਖੋ ਆਪਾਂ ਪਹਿਲਾਂ ਇੱਥੇ ਇੱਕ ਵਾਰੀ ਹੱਥ ਫਾਰ ਫੇਰ ਗਏ ਸੀ ਇਸ ਤਰ੍ਹਾਂ ਕਰਕੇ, ਤੇ ਦੁਬਾਰਾ ਆਪਾਂ ਫੇਰ ਆਏ ਜੀ, ਇਹ ਪੋਲਾ ਹੋ ਗਿਆ। ਤੇ ਦੇਖੋ ਜੀ, ਇਹ ਨਿੰਬੂ ਦੇ ਵਿੱਚ ਸੀਗਾ ਸਾਲਟ ਜਿਹੜਾ, ਇਹ ਉਹਨੇ ਇਹ ਦਾਗ ਚੰਗੀ ਤਰ੍ਹਾਂ ਪੱਟ ਤੇ ਆ ਜੀ ਸਾਰੇ। ਤੇ ਆਪਣੀ ਫਰਸ਼ ਦੇਖੋ ਜੀ, ਵਾਈਟ ਵਾਈਟ ਨਿਕਲਿਆ ਹੀ ਆ। ਇਸ ਤਰ੍ਹਾਂ ਜੀ ਇਹ ਤੁਸੀਂ ਫਰਸ਼ ਨੂੰ ਸਾਫ਼ ਕਰ ਸਕਦੇ ਹੋ ਜੀ, ਕਿਉਂਕਿ ਦੀਵਾਲੀ ਦਾ ਆ ਗਿਆ ਜੀ ਟਾਈਮ ਤੇ ਆਪਾਂ ਸਾਰਿਆਂ ਨੇ ਜੀ ਘਰਾਂ ਦੀ ਸਫਾਈ ਤਾਂ ਕਰਨੀ ਹੀ ਕਰਨੀ ਹੈ। ਇਹ ਬਹੁਤ ਜ਼ਰੂਰੀ ਹੁੰਦੀ ਹੈ ਜੀ ਸਫਾਈ ਕਰਨੀ ਦੀਵਾਲੀ ਦੇ ਵਿੱਚ, ਤਾਂ ਕਰਕੇ ਜੀ ਕਾਬੜ ਤੇ ਆਪਣੇ ਦਰਵਾਜ਼ੇ ਤੇ ਆਪਣੀ ਜੀ ਫਰਸ਼ ਸਾਰਾ ਹੋ ਗਿਆ ਹੁਣ ਜੀ ਸਾਫ਼ ਚੰਗੀ ਤਰ੍ਹਾਂ। ਤੇ ਜੀ ਇਹ ਆਪਾਂ ਨੂੰ ਲੇਡੀਜ਼ ਨੂੰ ਕਰਨਾ ਹੀ ਪੈਂਦਾ ਹੈ ਜੀ ਇਹ ਸਾਰਾ ਸਾਫ਼, ਕਿਉਂਕਿ ਜੀ ਦੀਵਾਲੀ ਤੋਂ ਪਹਿਲਾਂ ਆਪਣੇ ਪੇਕੇ ਆਉਂਦੇ ਜੀ ਦੀਵਾਲੀ ਲੈ ਕੇ, ਭੈਣ ਭਰਾ ਆਉਂਦੇ ਆ ਹਨਾ, ਭਰਜਾਈਆਂ ਆਉਂਦੀਆਂ, ਭਤੀਜੇ ਆਉਂਦੇ ਆ, ਆਪਾਂ ਨੂੰ ਚਾਅ ਹੁੰਦਾ ਹੈ ਹਨਾ ਜੀ। ਬਾਕੀ ਦੀਵਾਲੀ ਵਾਲੇ ਦਿਨ ਆਪਾਂ ਨੂੰ ਐ ਹੁੰਦਾ ਹੈ ਜੀ ਵੀ ਸਾਫ਼ ਸਫਾਈ ਰਵੇ ਤੇ ਸਾਡੇ ਘਰੇ ਦੀਵਾਲੀ ਦਾ ਟਾਈਮ ਆ ਜੀ, ਸਾਰਾ ਦਲਿੱਦਰ ਜਿਹਾ ਗਰੋਹ ਜਿਹਾ ਨਿਕਲ ਜਾਂਦਾ ਹੈ ਹਨਾ, ਸਫਾਈ ਹੋ ਜਾਂਦੀ ਹੈ ਆਪਣੇ ਸਾਰੇ ਆਪਦੇ ਮਨ ਨੂੰ ਵੀ ਆਪਾਂ ਨੂੰ ਐਂ ਲੱਗਦਾ ਹੈ ਵੀ ਸਾਡੇ ਘਰੋਂ ਸਾਰਾ ਗਰੋਹ ਜਿਹਾ ਨਿਕਲ ਗਿਆ, ਸਫਾਈ ਹੋ ਗਈ ਆ ਹਨਾ। ਤਾਂ ਕਰਕੇ ਜੀ ਇਹ ਵਰੋ ਵਰੋ ਦੇ ਦਿਨ ਸਫਾਈ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ ਜੀ। ਤੇ ਇਸ ਤਰ੍ਹਾਂ ਜੀ ਆਪਾਂ ਸਾਰੀਆਂ ਭੈਣਾਂ ਸਫਾਈ ਆਪਣੇ ਘਰ ਦੀਆਂ ਕਰਦੀਆਂ ਹੀ ਕਰਦੀਆਂ ਹੈ ਜੀ। ਮੈਂ ਇਹ ਕਹਿੰਦੀ ਹਾਂ ਜੀ, ਉਹ ਕਿਹੜਾ ਘਰ ਹੈ ਜੀ ਜਿਹੜੇ ਘਰੇ ਸਫਾਈ ਨਹੀਂ ਹੁੰਦੀ ਹਨਾ। ਪਰਮਾਤਮਾ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਰੱਖੇ ਜੀ ਤੇ ਸਾਰੀਆਂ ਭੈਣਾਂ ਆਪਣੇ ਘਰ ਸਫਾਈ ਕਰਦੀਆਂ ਰਹਿਣ ਜੀ ਤੇ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ। ਯੂਟਿਊਬਰ ਮੇਰੀ ਫੈਮਿਲੀ ਸਾਰੀ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ, ਇਹ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।